ਜੀਓ। ਧੰਨ ਵਾਹਿਗੁਰੂ ਸਾਹਿਬ ਜੀਓ। ਸ਼੍ਰੀ ਨਾਨਕ ਪਦ ਪੰਕਜ ਬੰਦਨ, ਪਦ ਪੰਕਜ ਬੰਦਨ ਸਿਮਰੋ ਅੰਗਦ ਦੂਖ ਨਿਕੰਦਨ। ਅਮਰਦਾਸ ਗੁਰ ਹਿਰਦੇ ਤੇ ਆਵੋ, ਗੁਰ ਹਿਰਦੇ ਤੇ ਆਵੋ। ਸ਼੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ਼੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ। ਸ਼੍ਰੀ ਹਰਿ ਰਾਏ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰੂ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ਼੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਤਰੋ ਤਰਾ ਪਰ ਪੁਨ ਪੁਨ ਸੀਸਾ ਜੀ, ਪੁਨ ਪੁਨ ਸੀਸਾ। ਬੰਦੋ ਬਾਹਰ ਬਾਰ ਜਗਦੀਸ਼ਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਨਾਨਕ ਭਗਤ ਵਿਰਾਗ। ਗੁਰੂ ਸਾਹਿਬ ਉਦਦ ਬੰਦੋ ਕਰ ਅਨੁਰਾਗ। ਇਕ ਓੰਕਾਰ ਸਤਿਗੁਰੂ ਤਿਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਵਿਘਨ ਵਿਨਾਸ਼ਨ ਸੋਏ।
ਦੋਹਰਾ। ਸ੍ਰੀ ਗੁਰੂ ਹਰਗੋਬਿੰਦ ਜੀ ਕਰ ਕੈ ਖਾਨ ਸੋ ਪਾਨ। ਸਭ ਪੁਰ ਕੋ ਆਨੰਦ ਦੈ ਬਾਣੀ ਦੁਰਵੰਦ ਬਖਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਾਂ ਦੀ ਪਾਵਨ ਪਵਿੱਤਰ ਮੁਬਾਰਕ ਗੋਦ ਦੇ ਅੰਦਰ ਸੁਭਾਇਮਾਨ ਹੋ ਰਹੇ ਗੁਰੂ ਰੂਪ ਗੁਰੂ ਖਾਲਸਾ ਸੰਗਤ ਜੀਓ, ਵਡਭਾਗੇ ਹੋ। ਸਾਹਿਬਾਂ ਦੀ ਗੋਦ ਆਪ ਜੀ ਨੂੰ ਪ੍ਰਾਪਤ ਹੋ ਰਹੀ ਹੈ। ਸ਼ਾਮ ਦੇ ਦੀਵਾਨਾਂ ਵਿੱਚ ਗੁਰ ਇਤਿਹਾਸ ਦੀ ਲੜੀਵਾਰ ਕਥਾ ਨੂੰ ਸਰਵਣ ਕਰਨ ਵਾਸਤੇ ਸਾਹਿਬਾਂ ਦੀ ਮੁਬਾਰਕ ਗੋਦ ਦੇ ਪਾਤਰ ਬਣ ਰਹੇ ਹੋ। ਨਾਲ ਹੀ ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀਓ ਮਹਾਰਾਜ ਜੀ ਦਾ ਅੱਜ ਪਾਵਨ ਪਵਿੱਤਰ ਪ੍ਰਕਾਸ਼ ਗੁਰਪੁਰਬ ਹੈ ਅਤੇ ਸੰਗਤਾਂ ਅੰਮ੍ਰਿਤ ਵੇਲੇ ਤੋਂ ਹੀ ਸ਼ਰਧਾ ਭਾਵਨਾ ਪ੍ਰੇਮ ਸਹਿਤ ਇਸ ਪੁਰਬ ਨੂੰ ਜਿਹੜਾ ਹੈ ਉਹ ਮਨਾ ਰਹੀਆਂ ਹਨ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਰਿਹਾ ਹੋ ਕਰਕੇ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਜਿਹੜੇ ਹਨ ਉਹ ਪਹੁੰਚਣਾ ਹੋਏ ਹਨ। ਮਾਤ ਗੰਗਾ ਜੀ ਦੇ ਨਾਲ ਜਿਹੜਾ ਹੈ ਮਿਲਾਪ ਹੋਇਆ ਹੈ, ਸ੍ਰੀ ਅਕਾਲ ਤਖਤ ਸਾਹਿਬ ਮੱਥਾ ਟੇਕਿਆ ਹੈ। ਭਾਈ ਗੁਰਦਾਸ ਜੀ ਹੁਣਾਂ ਨੇ ਅਰਦਾਸ ਕੀਤੀ ਹੈ, ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਮੱਥਾ ਟੇਕਿਆ।
ਭਾਈ ਬਾਬਾ ਬੁੱਢਾ ਸਾਹਿਬ ਜੀ ਹੁਣਾਂ ਨੇ ਅਰਦਾਸ ਕੀਤੀ ਹੈ। ਅਗਲੀ ਸਵੇਰ ਚੜ੍ਹਦੀ ਹੈ ਅਤੇ ਗੁਮਟਾਲੇ ਦੀ ਧਰਤੀ ਤੋਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਬਾਦਸ਼ਾਹ ਜਹਾਂਗੀਰ ਨੂੰ ਜਿਹੜਾ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਜਿਹੜੇ ਨੇ ਉਹ ਬੁਲਾ ਰਹੇ ਨੇ ਦਰਸ਼ਨ ਪਰਸ਼ਨ ਕਰਨ ਵਾਸਤੇ। ਆਓ, ਜਿੱਥੇ ਚੱਲ ਰਹੀ ਲੜੀਵਾਰ ਗੁਰ ਇਤਿਹਾਸ ਦੀ ਕਥਾ ਦੇ ਨਾਲ ਆਪਾਂ ਜੁੜਨਾ ਹੈ, ਉੱਥੇ ਹੀ ਨਾਲ ਦਸ਼ਮੇਸ਼ ਪਿਤਾ ਗੁਰੂ ਹਰਗੋਬਿੰਦ ਪਾਤਸ਼ਾਹ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਜੀ ਉਹ ਮਹਾਰਾਜ ਜੀ ਦੇ ਪਾਵਨ ਪੁਰਬਾਂ ਦੇ ਸੰਬੰਧੀ ਵੀ ਇੱਕ ਦੋ ਬੇਨਤੀਆਂ ਆਪ ਜੀ ਦੇ ਨਾਲ ਰੱਖਣੀਆਂ ਹਨ। ਦਿਓ ਸੀਸ, ਵਿਚਾਰਾਂ ਦੀ ਪ੍ਰਾਰੰਭਤਾ ਕਰੀਏ। ਪਿਆਰ ਗੁਰੂ, ਫਿਰ ਕਰੋ ਕਿਰਪਾ, ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸਤਿਨਾਮ। ਦੋਹਰਾ। ਸ੍ਰੀ ਗੁਰੂ ਹਰਗੋਬਿੰਦ ਜੀ ਕਰ ਕੈ ਖਾਨ ਸੋ ਪਾਨ।
ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਭੋਜਨ ਪ੍ਰਸ਼ਾਦਾ ਜਿਹੜਾ ਹੈ ਛਕਣਾ ਕੀਤਾ ਹੈ ਜੀ।
ਸਭ ਪੁਰ ਕੋ ਆਨੰਦ ਦੈ ਬਾਣੀ ਮ੍ਰਿਦੰਗ ਬਖਾਨ।
ਸਾਰੀਆਂ ਸੰਗਤਾਂ ਦੇ ਨਾਲ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਗੁਫ਼ਤਗੂ ਕਰ ਰਹੇ ਹਨ, ਮਿੱਠੇ ਪਿਆਰੇ ਬਚਨ ਬੋਲ ਕਰਕੇ ਉਹਨਾਂ ਦੀ ਸੁੱਖ ਸ਼ਾਂਤ ਪੁੱਛ ਰਹੇ ਹਨ ਜੀ।
ਚੌਪਈ। ਜਥਾ ਜੋਗ ਬੋਲੇ ਸਭ ਸਾਥ।
ਇਸ ਤਰ੍ਹਾਂ ਨਗਰ ਦੀਆਂ ਸੰਗਤਾਂ ਦੇ ਨਾਲ ਗੁਰੂ ਜੀ ਜਿਹੜੇ ਨੇ ਆਪਣੇ ਵਿਚਾਰ ਰੱਖ ਰਹੇ ਹਨ ਜੀ।
ਕੁਸ਼ਲ ਪ੍ਰਸ਼ਨ ਕਰ ਕੇ ਗੁਰਨਾਥ।
ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜਦੋਂ ਗੁਰ ਕੀਆਂ ਸੰਗਤਾਂ ਦੀ, ਨਗਰ ਨਿਵਾਸੀਆਂ ਦੀ ਜਿਹੜੀ ਹੈ ਸੁਖ ਸ਼ਾਂਤ ਪੁੱਛ ਲਈ ਹੈ ਜੀ।
ਮਹਿਲ ਆਪਣੇ ਜਾਏ ਸੁਹਾਏ।
ਤੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਗੁਰ ਕੇ ਮਹੱਲ, ਜਿੱਥੇ ਮਾਤ ਗੰਗਾ ਜੀ ਜਿਹੜੇ ਹਨ ਉਹ ਉਡੀਕ ਰਹੇ ਹਨ, ਉੱਥੇ ਪਹੁੰਚੇ ਹਨ ਜੀ।
ਤਬ ਦਮੋਦਰੀ ਮੋਦ ਬਟਾਏ।
ਉੱਥੇ ਮਾਤਾ ਦਮੋਦਰੀ ਜੀ, ਜੋ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੀ ਧਰਮ ਸੁਪਤਨੀ ਹੈ, ਉਹ ਵੀ ਇੰਤਜ਼ਾਰ ਕਰ ਰਹੇ ਹਨ ਜੀ।
ਬੰਦਨ ਕਰੀ ਬੰਦ ਕਰ ਤਬੈ।
ਧਰਮ ਸੁਪਤਨੀ ਨੇ ਆਪਣੇ ਸਿਰ ਦੇ ਸਾਈਂ ਨੂੰ ਗੁਰੂ ਖਾਲਸਾ ਜੀ ਦੋਨੋਂ ਹੱਥ ਜੋੜ ਕਰਕੇ ਪਹਿਲਾਂ ਨਮਸਕਾਰ ਕੀਤੀ ਹੈ, ਫਿਰ ਪੈਰੀ ਪੈਣਾ ਕੀਤਾ ਹੈ ਜੀ।
ਦੇਖੋ ਕੰਤ ਮਹਾ ਦੁੱਤ ਫਬੈ।
ਆਪਣੇ ਸਿਰ ਦੇ ਸਾਈਂ ਦਾ ਜਦੋਂ ਮੁਖੜਾ ਦੇਖਣਾ ਕੀਤਾ ਮਾਤ ਦਮੋਦਰੀ ਜੀ ਨੇ, ਤੇ ਮਨ ਇਹ ਕਹਿ ਰਿਹਾ ਹੈ ਕਿ ਇਹਨਾਂ ਵਰਗੀ ਸੁਰਤ ਇਹਨਾਂ ਵਰਗਾ ਜਹੋ ਜਲਾਲ, ਇਹਨਾਂ ਵਰਗਾ ਖੂਬਸੂਰਤ ਚਿਹਰਾ ਜਿਹੜਾ ਹੈ, ਕੋਈ ਫੱਬ ਜਿਹੜੀ ਹੈ ਹੋਰ ਦੁਨੀਆ ਦੇ ਉੱਤੇ ਜਿਹੜੀ ਹੈ ਨਜ਼ਰ ਨਹੀਂ ਆਉਂਦੀ ਜੀ।
ਦਾਸੀ ਗਨ ਸੇਵਾ ਸਭ ਠਾਨੀ।
ਇਸ ਤਰ੍ਹਾਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੀ ਸੇਵਾ ਦੇ ਵਿੱਚ ਜੋ ਦਾਸੀਆਂ ਹਨ, ਭਾਵ ਸੇਵਕਾਵਾਂ ਹਨ ਜੀ,
ਸੁਪਤੈ ਸਤਿਗੁਰ ਸੇਜ ਮਹਾਨੀ।
ਉਹਨਾਂ ਨੇ ਦੋ ਘੜੀਆਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਵਿਸ਼ਰਾਮ ਵਾਸਤੇ ਜਿਹੜਾ ਹੈ ਵਿਛਾਈ ਕਰਵਾਈ ਹੈ ਜੀ।
ਜਾਮ ਨਿਸਾ ਤੇ ਜਾਗਰਤ ਹੋਏ।
ਜਦੋਂ ਅੰਮ੍ਰਿਤ ਵੇਲਾ ਜਿਹੜਾ ਹੈ ਜਾਗਣਾ ਕੀਤਾ ਹੈ ਜੀ,
ਸੋਚਾ ਚਾਰ ਕਰੀ ਸਭ ਜੋਏ।
ਸਾਰੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਉਹਨਾਂ ਦੇ ਸਿਪੇ ਸਲਾਰ ਨਾਲ ਭਾਈ ਜੇਠਾ ਜੀ, ਭਾਈ ਪਿਰਾਨਾ ਜੀ, ਭਾਈ ਬਿਧੀਆ ਜੀ ਆਦਿਕ ਅੰਮ੍ਰਿਤ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਹਨ ਜੀ।
ਕਰ ਸਨਾਨ ਕੋ ਲਾਏ ਧਿਆਨ।
ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਗੁਰੂ ਖਾਲਸਾ ਜੀ ਇਸ਼ਨਾਨ ਕੀਤਾ ਹੈ ਤੇ ਚੌਂਕੜਾ ਮਾਰ ਕਰਕੇ ਉਸ ਪਰਮਾਤਮਾ ਦੇ ਨਾਲ ਜਿਹੜੀ ਹੈ ਸੁਰਤ ਜੋੜਨੀ ਕੀਤੀ ਹੈ ਜੀ।
ਫਿਰ ਕਰ ਬਿਰਤੀ ਲਿਓ ਰਸ ਗਿਆਨ।
ਤੇ ਬਹੁਤ ਆਪਣੀ ਬਿਰਤੀ ਨੂੰ ਮਾਲਕ ਦੀ ਸੁਰਤ ਦੇ ਨਾਲ ਜਿਹੜਾ ਹੈ ਉਹ ਜੋੜਦਿਆਂ ਹੋਇਆਂ ਧਿਆਨ ਰੂਪ ਰਸ ਜਿਹੜਾ ਹੈ ਮਨ ਨਾ ਕੀਤਾ ਹੈ ਜੀ।
ਸੰਗਤ ਸਗਲ ਸੋ ਮਜਤ ਹੈ ਕੈ।
ਤੇ ਗੁਰ ਕੀਆਂ ਸੰਗਤਾਂ ਵੀ ਅੰਮ੍ਰਿਤ ਸਰੋਵਰ ਦੇ ਚੋਂ ਇਸ਼ਨਾਨ ਕਰਦੀਆਂ ਹਨ ਜੀ।
ਸੁਨੈ ਕਰੇ ਕੀਰਤਨ ਸੁਖ ਪੈ ਕੈ।
ਇੱਧਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਧਿਆਨ ਦੇ ਵਿੱਚ ਹਨ ਤੇ ਸ਼੍ਰੀ ਹਰਮੰਦਰ ਸਾਹਿਬ ਸੱਚਖੰਡ ਦਰਬਾਰ ਸਾਹਿਬ ਜੀ ਦੇ ਅੰਦਰ ਸ਼ਬਦ ਚੌਂਕੀ ਆਸਾ ਜੀ ਦੀ ਵਾਰ ਦਾ ਕੀਰਤਨ ਜਿਹੜਾ ਹੈ ਪ੍ਰਾਰੰਭ ਹੋਇਆ ਹੈ ਜੀ।
ਜਹ ਕੈ ਪੁਰ ਮੈਂ ਅਰ ਹਰਮੰਦਰ।
ਜਿੱਥੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਹੈ ਜੀ,
ਭਜਨ ਹੋਤ ਇਕ ਰਸ ਪ੍ਰਭ ਸੁੰਦਰ।
ਉੱਥੇ ਗੁਰੂ ਦਾ ਭਜਨ ਜਿਹੜਾ ਹੈ, ਭਾਵ ਕੀਰਤਨ ਜਿਹੜਾ ਹੈ, ਇੱਕ ਰਸ ਹੋ ਰਿਹਾ ਹੈ ਜੀ।
ਸੂਰਜ ਉਦੈ ਭੋਗ ਤਬ ਪਰਿਓ।
ਇਦੋਂ ਸੂਰਜ ਦੀ ਟਿੱਕੀ ਜਿਹੜੀ ਹੈ ਨਿਕਲਣੀ ਹੋਈ, ਆਸਾ ਜੀ ਦੀ ਵਾਰ ਦਾ ਭੋਗ ਪਿਆ ਹੈ ਜੀ।
ਸਭਨ ਗੁਰੂ ਕੋ ਦਰਸ਼ਨ ਕਰਿਓ।
ਸਭਨਾ ਨੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਜਿਹੜੇ ਹਨ ਦਰਸ਼ਨ ਕੀਤੇ ਹਨ ਜੀ।
ਜਹਾਂਗੀਰ ਕੇ ਨਰ ਪੁਨ ਆਏ।
ਇੱਧਰ ਬਾਦਸ਼ਾਹ ਜਹਾਂਗੀਰ ਦੇ ਜੋ ਅਹਿਲਕਾਰ ਸਨ, ਉਹ ਗੁਰੂ ਜੀ ਨੂੰ ਆ ਕੇ ਮਿਲੇ ਹਨ ਜੀ।
ਕੈ ਪੰਚਾ ਮਿੱਤਰ ਬਹੁ ਕਰਵਾਏ।
ਉਹਨਾਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਹੈ ਕਰਵਾ ਕਰਕੇ ਲਿਆਂਦੀ ਹੈ ਜੀ।
ਇਤਨੇ ਬਿਖੈ ਆਪ ਚੱਲ ਆਇਓ।
ਇੰਨੀ ਦੇਰ ਨੂੰ ਬਾਦਸ਼ਾਹ ਜਹਾਂਗੀਰ ਵੀ ਗੁਮਟਾਲੇ ਦੀ ਧਰਤੀ ਤੋਂ ਸ਼੍ਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪਹੁੰਚ ਚੁੱਕਾ ਹੈ ਜੀ।
ਕੈ ਸਤਿਗੁਰ ਕੋ ਸੰਗ ਮਿਲਾਇਓ।
ਤੇ ਉਹਨੇ ਆਪਣੇ ਅਹਿਲਕਾਰਾਂ ਨੂੰ ਇਹ ਕਿਹਾ ਹੈ ਕਿ ਮੈਨੂੰ ਗੁਰੂ ਜੀ ਦੇ ਨਾਲ ਜਿਹੜਾ ਹੈ ਮਿਲਾਓ ਜੀ।
ਪ੍ਰਥਮ ਅਕਾਲ ਤਖਤ ਕੋ ਆਏ।
ਇਸ ਤਰ੍ਹਾਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਨਾਲ ਲੈ ਕਰਕੇ ਬਾਦਸ਼ਾਹ ਜਹਾਂਗੀਰ ਜਿਹੜਾ ਹੈ ਗੁਰੂ ਖਾਲਸਾ ਜੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਦਰਸ਼ਨ ਕਰਨ ਲੱਗਾ ਹੈ। ਉਪਰੰਤ ਉਹਨੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜਿਹੜਾ ਹੈ ਉਹ ਮੱਥਾ ਟੇਕਣਾ ਹੈ।